ਬਾਹਰ ਤਾਂ ਔਖਾ।
ਫਿਰ ਆਇਆ ਜਾਂ ਕਣੀਆਂ ਆ ਜਾਂਦੀਆਂ ਨੇ ਨਾ, ਨਾ ਤਾਂ ਕੱਪੜੇ ਭਿੱਜ ਜਾਂਦੇ ਨੇ, ਫਿਰ ਜਦ ਰੋਟੀ ਚੱਕ ਕੇ ਲਿਆਉਣਾ।
ਉਧਰੋਂ ਚੋ ਰਿਹਾ ਸੀ, ਹੁਣ ਪੂਰੀ ਕੰਧ ਉਹ ਤੇੜ ਜੀ ਵੀ ਆ ਗਈ, ਉਹ ਇੱਟਾਂ ਹਨਾ, ਕਿੰਨੀ ਤੇੜ ਆ ਗਈ, ਉੱਪਰੋਂ ਕਲਰ ਵੀ ਉਤਰ ਗਿਆ, ਉਹ ਉੱਥੇ ਤੱਕ ਹੋ ਗਿਆ ਸਾਰਾ। ਬੰਦੇ ਨੂੰ ਫੋਨ ਕਰ ਹਜੇ 500 ਪਲੱਸ ਬੰਦੇ ਨੂੰ ਫੋਨ ਕਰਤਾ ਸਾਰਿਆਂ ਨੂੰ।
500 ਬੰਦੇ ਨੂੰ ਫੋਨ ਕਰਤਾ ਜੀ।
ਤੇ
ਸਾਰੇ ਕਹੀ ਜਾਂਦੇ, ਕਹਿੰਦੇ ਹਾਲੇ ਨਾ ਆਓ, ਕਹਿੰਦੇ ਵੀ ਹਾਲੇ ਲਗਭਗ ਸਮਾਨ ਬਹੁਤ ਪਿਆ, ਸਭ ਕੁਝ ਅਸੀਂ ਸੜਕਾਂ ਤੇ ਰੁਲਦਾ ਪਿਆ।
ਪਾਣੀ ਉਤਰੂਗਾ ਉਦੋਂ ਜ਼ਿਆਦਾ ਜ਼ਰੂਰਤ ਹੋਣੀ ਆ ਨਾ। ਚੱਲ ਹੁਣ ਤਾਂ ਬਹੁਤ ਜਣੇ ਸੇਵਾ ਕਰਨ ਜਾ ਰਹੇ ਆ। ਹੁਣ ਇੱਧਰ ਚਮਚੇ ਨੇ ਕੰਮ ਚੱਲ ਰਿਹਾ। ਅੱਛਾ, ਇਹਨਾਂ ਥਾਣੀ ਪਾਣੀ ਵੜ ਜਾਂਦਾ, ਉਹ ਬਾਅਦ ਵਿੱਚ ਥੱਲੇ ਨਿਕਲਦਾ।
ਉਹ ਛੇਵੀਂ ਜਾਂਦਾ।
ਹਾਂ ਚਾਚੀ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂ, ਕੱਲ ਨਹੀਂ ਆਈ ਸੱਗੂ।
ਭੁੱਖਾ ਨਾ ਹੋਵੇ ਨਾ।
ਹਾਂ, ਕਿ ਜਿੰਨੇ ਕੁ ਜੋਗੇ ਆ ਉਨੇ ਤਾਂ।
ਹਾਂ, ਜਿੰਨੇ ਕੁ ਜੋਗਰੇ ਆ ਕੋਈ ਹੈਲਪ ਕਰੋ।
ਉਹ ਆਪ ਦਾ ਬਥੇਰਾ ਟਾਈਮ ਕੱਢਿਆ ਭੁੱਖੇ ਰਹਿ ਰਹਿ ਕੇ।
ਪਰ ਪਰਮਾਤਮਾ ਕਿਸੇ ਨੂੰ ਮੌਕਾ ਨਾ ਹੈ ਜਾ ਦੇਵੇ।
ਹੈਲੋ, ਇੱਕ ਮਿੰਟ।
ਹੁਣ ਤਾਂ ਔਖਾ ਹੋਇਆ ਪਿਆ। ਇੱਕ ਸੋਫਾ ਮੈਂ ਤਾਂ ਕਹਿੰਦੀ ਅੰਦਰ ਰੱਖ ਦਿੰਦੇ ਆ,
ਕਿੱਥੇ? ਉੱਥੇ
ਕੁਰਸੀਆਂ ਕੋਲ ਆ ਵਾਲਾ। Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੱਲ ਪੂਰੀ ਦਿਨ ਰਾਤ ਲਗਾਤਾਰ ਬਾਰਿਸ਼ ਹੋ ਰਹੀ ਸੀ ਤੇ ਮਾਰਨਿੰਗ ਥੋੜਾ ਜਿਹਾ ਸੈੱਟ ਹੋ ਗਿਆ ਸੀ, ਹੁਣ ਫੇਰ ਬਾਰਿਸ਼ ਲੱਗ ਗਈ। ਇੱਕ ਤਾਂ ਮੀਂਹ ਨਹੀਂ ਹਟ ਰਿਹਾ, ਮੀਂਹ ਕਰਕੇ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ। ਤੇ ਰਾਤੀ ਪਿਛਲੇ ਕਮਰੇ ਦੋਨੇ ਚੋ ਰਹੇ ਸੀ ਤੇ ਇਸ ਕਰਕੇ ਉਹ ਵਾਲਾ ਕਿਸੇ ਟਾਈਮ ਵੀ ਡਿੱਗ ਸਕਦਾ ਨਾ, ਇਸ ਕਰਕੇ ਸਾਨੂੰ ਡਰ ਲੱਗਦਾ ਸੀ। ਰਾਤੀ ਸਾਰੇ ਮੰਜੇ ਬਾਹਰ ਡਾਏ ਪਏ ਸੀ, ਇੱਥੇ ਬਾਹਰ ਹੀ ਸੁੱਤੇ ਸੀ ਬਰਾਂਡੇ ਦੇ ਵਿੱਚ। ਬਾਰਿਸ਼ ਕਰਕੇ ਔਖਾ ਪਿਆ। ਗੈਸ ਉਹ ਅਸੀਂ ਅੰਦਰ ਰੱਖਿਆ ਪਿਆ, ਇੰਨਾ ਜ਼ਿਆਦਾ ਔਖਾ ਹੋਇਆ ਪਿਆ। ਕੱਪੜੇ ਉਹ ਚਲੋ ਰੱਬ ਦਾ ਸ਼ੁਕਰ ਹੈ ਲਾਈਟ ਆ ਗਈ, ਪਹਿਲਾਂ ਲਾਈਟ ਚਲ ਗਈ ਸੀ। ਲਾਈਟ ਬਿਨਾਂ ਵੀ ਬਹੁਤ ਔਖਾ, ਕਿਉਂਕਿ ਪਾਣੀ ਦਾ ਕੋਈ ਬੰਦੋਬਸਤ ਨਹੀਂ ਹੁੰਦਾ ਜੇ ਲਾਈਟ ਚੱਲ ਜਾਵੇ। ਤੇ ਲਾਈਟ ਆ ਗਈ ਆ। ਤੇ ਅੱਜ ਅਸੀਂ ਨਾ ਦੋਨਾਂ ਨੂੰ ਬਾਹਰ ਕੱਢਤਾ, ਕਿਉਂਕਿ ਅੰਦਰ ਉੱਥੇ ਗੈਸ ਰੱਖੀ ਪਈ ਆ, ਗੈਸ ਕਰਕੇ ਫਿਰ ਰੋਟੀ ਸਬਜ਼ੀ ਬਣਾਉਣੀ ਔਖੀ ਆ। ਤੇ ਅੱਜ ਇਹ ਦੋਨਾਂ ਨੇ ਰੋਟੀ ਨਹੀਂ ਖਾਧੀ, ਨਾ ਇਹਨੇ ਰੋਟੀ ਖਾਧੀ ਆ ਨਾ ਸੱਗੂ ਨੇ ਖਾਧੀ ਆ, ਕਿ ਸਾਨੂੰ ਬਾਹਰ ਕੱਢਤਾ। ਇਹ ਘੱਟ ਉਹ ਕਰਦੇ ਆ ਚਬਰੀਕੀਆਂ। ਪਾਣੀ ਪਿਆ ਇਹਨੂੰ ਤਾਂ ਸਵੇਰੇ ਸਵੇਰੇ ਮੰਮੀ ਨੇ ਨਲਾਤਾ, ਸੱਗੂ ਵੀ ਵੀਰੂ ਨੂੰ ਨਲਾਤਾ ਸਵੇਰੇ ਸਵੇਰੇ।
ਨਵਾਇਆ ਦੀ ਆਹ ਨਵਾਇਆ ਸਭ ਬਹੁਤ ਲੁਕ ਜਾਂਦੀ ਹੈ ਜਾ ਕੇ।
ਫਿਰ ਮੰਮੀ ਮੀਂਹ ਤੇਜ਼ ਆ ਗਿਆ, ਤਰਪਾਲ ਪਵਾ ਲੈਣਾ ਸੀ ਡੈਡੀ ਤੋਂ ਉੱਪਰ।
ਕਿਹਾ ਤਾਂ ਹੈਗਾ, ਮੈਂ ਕਿਹਾ ਲਿਆ ਕੇ ਤਰਪਾਲ ਪਾ ਦੋ ਉਹਦੇ ਉੱਤੇ, ਪੇਟੀ 'ਚ ਸਾਰੇ ਕੱਪੜੇ ਭਿੱਜ ਜਾਣਗੇ।
ਉੱਪਰ ਤਰਪਾਲ ਪਾ ਦਿਓ, ਨਹੀਂ ਤਾਂ ਜਿਹੜੀ ਪੇਟੀ ਨਾ, ਪੇਟੀ ਦੇ ਸਟੋਰ 'ਚ ਸਾਰਾ ਸਮਾਨ ਰੱਖਿਆ ਪਿਆ, ਇੰਨੀ ਜਗ੍ਹਾ ਨਹੀਂ ਹੈਗੀ।
ਉੱਤੇ ਬਹਿ ਜਾ ਪੁੱਤ, ਉੱਤੇ ਬਹਿ ਜਾ।
ਸਟੋਰ ਦੇ ਉੱਪਰ ਜਿੰਨੀਆਂ ਵੀ ਬੈੱਡ ਚਾਦਰਾਂ ਰਜਾਈਆਂ ਸਾਰਾ ਕੁਝ ਪਿਆ, ਸਾਰਾ ਕੁਝ ਗਿੱਲਾ ਹੋ ਰਿਹਾ। ਉੱਪਰ ਪਾਓ ਮੰਮੀ, ਥੱਲੇ ਪਾਉਣ ਦਾ ਕੋਈ ਫਾਇਦਾ ਨਹੀਂ, ਉਹ ਪਾਣੀ ਰਸ ਰਸ ਕੇ ਫੇਰ ਆਊਗਾ। ਜਿਹੜੇ ਆਪਣੇ ਉੱਪਰ ਤਰਪਾਲ ਪਏ ਆ।
ਉਹ ਨਹੀਂ ਲੋਟ ਆਉਣੀ ਪੁੱਤ, ਉਹ ਥੋੜੀ ਆ, ਉਹ ਤਾਂ ਛੋਟੀ ਜੀ ਆ ਉਹ ਤਾਂ।
ਚਲੋ ਉਨਾ ਟਾਈਮ ਤਾਂ ਪਾ ਦੋ, ਥੋੜਾ ਟਾਈਮ ਬਚਾ ਤਾਂ ਹੋ ਜੂ।
ਕਹਿ ਤੇਰੇ ਡੈਡੀ ਨੂੰ।
ਕਰਾਂ ਡੈਡੀ ਨੂੰ ਫੋਨ? ਰਸਤ ਲੱਗ ਗਿਆ। ਗੈਸ ਤਾਂ ਅੰਦਰ ਹੀ ਰੱਖ ਲਾਨੇ, ਬਾਹਰ ਨਹੀਂ ਕੱਢਦੇ ਫਿਰ।
ਆ ਬਾਹਰ ਕਰ ਦੂੰ ਮੈਂ ਤਾਂ ਤੂੰ ਜਾ ਮੈਂ ਪੋਚਾ ਜਾ ਕੇ ਹੁਣ ਅੰਦਰ ਲਵਾ ਦੇ ਬੋਲਟ ਤੇ ਸਾਰਾ ਕੁਝ।
ਟੇਬਲ ਚੱਕ ਕੇ ਜਾਂ ਫਿਰ ਸੋਫੇ ਉੱਪਰ ਸੋਫਾ ਰੱਖ ਦਨੀ ਆ, ਸੋਫੇ ਉੱਪਰ ਸੋਫਾ ਰੱਖ ਦਨੀ, ਉੱਧਰ ਜਗ੍ਹਾ ਖੁੱਲ ਜੂਗੀ। ਇੱਧਰ ਗੈਸ ਰੱਖ ਲੈਣੇ, ਟੇਬਲ ਉਹਦੇ ਉੱਪਰ ਰੱਖ ਦਾਂਗੇ, ਜਾਂ ਫਿਰ ਇੱਕ ਸੋਫਾ ਅੰਦਰ ਲਾ ਦਾਂਗੇ।
ਆਹ ਤਾਰ ਬਣਾ ਤੇ ਡੈਡੀ ਨੂੰ ਕਹਾਂ ਲਵੋਂ ਦੀ ਬੰਨ ਦਿੰਦਾ।
ਹੁਣ ਡੈਡੀ ਨੂੰ ਫੋਨ ਕਰਦੇ ਹਾਂ ਅਸੀਂ ਕਿ ਤਰਪਾਲ ਪਾ ਦੋ, ਨਾਲੇ ਤਾਰ ਬੰਨ ਦੋ ਇੱਧਰ ਨੂੰ। ਕੱਪੜੇ ਤਾਂ ਧੋਲੇ ਪਰ ਪਾਉਣ ਨੂੰ ਜਗ੍ਹਾ ਨਹੀਂ ਹੈਗੀ, ਇਸ ਕਰਕੇ ਅਜੇ ਧੋਤੇ ਨਹੀਂ ਹੈਗੇ, ਅੱਧੇ ਅੱਧੇ ਪਏ ਆ।
ਬੁਰਾ ਹਾਲ ਹੋਇਆ ਪਿਆ ਸਾਡਾ ਤਾਂ।
ਇੱਕ ਸੋਫਾ ਮੈਂ ਤਾਂ ਕਹਿੰਦੀ ਅੰਦਰ ਰੱਖ ਦਿੰਦੇ ਆ
ਕਿੱਥੇ? ਉੱਥੇ ਦੇਖ ਲਓ।
ਕੁਰਸੀਆਂ ਕੋਲ ਆ ਵਾਲਾ, ਇਹਨੂੰ ਚੱਕ ਕੇ ਇੱਧਰ ਘੁਮਾ ਦਿੰਦੇ ਆ, ਗੈਸ ਉੱਧਰ ਰੱਖ ਲੈਂਦੇ। ਹੁਣ ਜਗ੍ਹਾ ਹੀ ਨਹੀਂ ਹੈਗੀ, ਕੀ ਕਰੀਏ। ਹਾਂ, ਇੱਥੇ ਗੈਸ ਰੱਖੀ ਪਈ ਆ, ਫਿਰ ਆਹ ਵਾਲਾ ਟੇਬਲ ਚੱਕ ਕੇ ਵੀ ਕਿਤੇ ਰੱਖ ਦਿੰਦੇ ਆ। ਹੁਣ ਔਖਾ ਹੋਇਆ ਪਿਆ, ਦੇਖਣਾ ਤਾਂ ਪੈਣਾ। ਹੁਣ ਤਾਂ ਬਾਰਿਸ਼ ਹਟ ਗਈ ਆ, ਹੁਣ ਇੱਧਰ ਆਈ ਆ ਸਾਡੀ। ਹਾਂਜੀ ਚਾਚਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਹਾਂ, ਕੱਲ ਨਹੀਂ ਆਈ? ਸੱਗੂ ਵੀਰ ਨੂੰ ਦੇਖਣ ਆਈ ਆ।
ਉਹ ਖੇਡਦੇ ਰਹੇ।
ਨਜ਼ਰ ਸੱਗੂ ਕਿੱਥੇ ਆ? ਓਏ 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 ਓਏ,
ਕਿਵੇਂ ਖੇਡਦਾ ਉਹ ਰੇ
ਸੱਗੂ ਕਿੱਥੇ ਆ? ਇਹ ਤਾਂ ਆਪ ਦੋਨੇ ਵੀ ਪੁੱਛ ਰਹੇ ਪਏ। ਲੈ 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 ਲੈ, ਕੀ ਹੋ ਰਿਹਾ? ਲੈ ਲੈ, ਬਸ ਲੈ, ਆਪਸ ਚ ਲੜੀ ਜਾਂਦੇ ਆ। ਕੀ ਹੋ ਗਿਆ ਨਜ਼ਰ? ਹਾਂ ਚਲੋ ਆ ਜਾਓ, ਲਾੜੀ ਨਾ ਪੈਣ ਡੈਡੀ ਸੱਚੀ ਚ ਕਿਤੇ। ਸਬਜ਼ੀ ਸਵੇਰੇ ਬਣਾ ਲਈ ਸੀ ਅਸੀਂ, ਕਿਉਂਕਿ ਸਵੇਰੇ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਸੀ। ਕਿਚਨ ਜਿੱਦਾਂ ਤੁਹਾਨੂੰ ਪਤਾ ਅੰਦਰ ਰੱਖਿਆ ਪਿਆ, ਇਸ ਕਰਕੇ। ਤਰਪਾਲ ਨਹੀਂ ਪਾਉਣੀ ਸੀ ਕੋਠੇ ਤੇ ਡੈਡੀ? ਤਰਪਾਲ ਨਹੀਂ ਪਾਉਣੀ ਕੋਠੇ ਤੇ? ਆ ਜੇ ਰਾਤ ਨੂੰ
ਹੁਣ ਪਤਾ
ਬੱਦਲ। ਹਾਂ, ਆ ਜਾ, ਆਇਆ,
ਤੇ ਲੱਗ ਜਾ। ਉਹ ਚੱਕੀ ਲੈ ਗਿਆ, ਚੱਕੀ ਲੈ ਗਿਆ, ਉਹ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਆ ਜਾ। ਹੁਣ ਇਹ ਦੋਨਾਂ ਨੇ ਲੜੀ ਜਾਣਾ ਬੋਤਲ ਕਰਕੇ। ਰਾਤੀ ਨਾ ਚੋਣ ਲੱਗ ਗਿਆ ਸੀ, ਹੁਣ ਫੇਰ ਆ ਗਈਆਂ ਕਣੀਆਂ,
ਦੁਨੀਆ ਤੈਨੂੰ ਪਤਾ ਨਹੀਂ ਲੱਗਦਾ।
ਆ ਗਈਆਂ ਫਿਰ। ਮੀਂਹ ਤਾਂ ਹਟਣ ਦਾ ਨਾਮ ਨਹੀਂ ਲੈ ਰਿਹਾ, ਕੋਈ ਪਤਾ ਨਹੀਂ ਕਿਹੜੇ ਵੇਲੇ ਲਾਈਟ ਚਲ ਜੇ। ਇਸ ਕਰਕੇ ਅਸੀਂ ਪਹਿਲੇ ਹੀ ਪਾਣੀ ਭਰ ਕੇ ਰੱਖ ਲਿਆ, ਪਾਣੀ ਬਿਨਾਂ ਸਰਦਾ ਨਹੀਂ ਹੈਗਾ, ਲਾਈਟ ਵੀ ਜਾ ਸਕਦੀ ਆ। ਬਸ ਕਰ ਹੁਣ, ਉਹ ਤਾਂ ਚਲ ਗਈ ਆ। ਲੈ ਇਹ ਐਕਟਰ ਬਣਿਆ ਪਿਆ। ਹਾਂ, ਇਹਨੂੰ ਇੱਥੇ ਛੱਡ ਜਾਓ ਤੁਸੀਂ, ਇਹਨੂੰ ਇੱਥੇ ਛੱਡ ਜਾਓ।
ਹਾਂ, ਬੈਗ ਜੀ ਚ ਪਾ ਦੇਣਾ ਤੈਨੂੰ ਹਨਾ।
ਚੱਲ ਚਲੀ ਆ ਜਾ।
ਹਾਂ, ਚਲੋ ਜੀ।
ਇੱਕ ਤਾਂ ਇਹ ਜੋ ਚਾਚੇ ਕੋਲ ਹੋਵੇ ਪਿਆਉਂਦੀ ਨਹੀਂ ਹੈਗੀ ਸਾਡੇ ਕਿਸੇ ਕੋਲ। ਆ ਜਾ। ਤੇ ਇੱਥੋਂ ਰਾਤੀ ਪਾਣੀ ਬਹੁਤ ਜ਼ਿਆਦਾ ਚੋ ਰਿਹਾ ਸੀ, ਪਾਣੀ ਕਰਕੇ ਸਾਰੀ ਢੋਲੀ ਵੀ ਗਿੱਲੀ ਹੋ ਗਈ, ਆਟਾ ਵੀ ਸਾਰਾ ਗਿੱਲਾ ਹੋ ਗਿਆ। ਆਟਾ ਕੱਢ ਕੇ ਸਾਰੀ ਆਟੇ ਵਾਲੀ ਢੋਲੀ ਧੋਤੀ। ਆਹ ਤਾਂ ਦੇਖੋ, ਲੈ ਲੈ ਲੈ। ਕਦੀ ਬਾਰਿਸ਼ ਹੋਣ ਲੱਗ ਜਾਂਦੀ, ਕਦੀ ਹਟ ਜਾਂਦੀ ਆ। ਅੱਜ ਤਾਂ ਪੂਰਾ ਦਿਨ ਇੰਦੇ ਨਿਕਲਿਆ।
ਤੇ ਕੱਲ ਅਸੀਂ ਵੀਡੀਓ ਪੋਸਟ ਕੀਤੀ ਸੀ, ਜਿਹਨੂੰ ਹੈਲਪ ਦੀ ਜ਼ਰੂਰਤ ਆ ਨਾ, ਸਾਨੂੰ ਜ਼ਰੂਰ ਦੱਸਿਓ। ਮਿਸਟਰ ਵਿਚਾਰੇ ਕੱਲ ਦੇ ਸਾਰਿਆਂ ਨੂੰ ਮੈਸੇਜ ਕਰ, ਕਦੀ ਫੋਨ ਕਰ, ਘੱਟੋ ਘੱਟ ਇਹਨਾਂ ਨੇ ਕਿੰਨੇ ਬੰਦਿਆਂ ਨੂੰ ਫੋਨ ਕਰ, ਹਜੇ 500 ਪਲੱਸ ਬੰਦੇ ਨੂੰ ਫੋਨ ਕਰਤਾ ਸਾਰਿਆਂ ਨੂੰ।
500 ਬੰਦੇ ਨੂੰ ਫੋਨ ਕਰਤਾ ਉਹ।
ਤੇ
ਸਾਰੇ ਕਹੀ ਜਾਂਦਾ, ਕਹਿੰਦੇ ਹਾਲੇ ਨਾ ਆਓ, ਕਹਿੰਦੇ ਵੀ ਹਲੇ ਲਗਭਗ ਸਮਾਨ ਬਹੁਤ ਪਿਆ, ਸਭ ਕੁਛ ਅਸੀਂ ਸੜਕਾਂ ਤੇ ਰੁਲਦਾ ਪਿਆ, ਹਫਤੇ ਹਫਤੇ 10 ਦਿਨ ਤੱਕ ਲੋੜ ਪਊਗੀ, ਵੀ ਉਦੋਂ ਕਿਸੇ ਨੇ ਨਹੀਂ ਆਉਣਾ, ਵੀ ਤੁਸੀਂ ਹੁਣ ਠਹਿਰ ਜਾਓ, ਉਦੋਂ ਹੈਲਪ ਕਰਿਓ ਜ਼ਰੂਰ।
ਬਹੁਤ ਜਗ੍ਹਾ ਫੋਨ ਕੀਤੇ ਆ, ਹੁਣ ਵੀ ਸਾਰੇ ਪਾਸੇ ਮੈਸੇਜ ਕਰ ਕਰ ਪੁੱਛ ਰਹੇ ਕਿਹੜੀ ਜ਼ਰੂਰਤ ਆ।
ਮੈਂ ਤਾਂ ਹੁਣ ਵੀ ਲੱਗਿਆ ਪਿਆਗਾ ਜਿਹੜੇ ਉਧਰਲੇ ਏਰੀਏ, ਕਈ ਤਾਂ ਜਿਹੜੇ ਇਨਫਲੂਐਂਸਰ ਨੇ ਜਿਹੜੇ ਉਧਰਲੇ ਏਰੀਏ 'ਚ ਜਾ ਰਹੇ ਨੇ, ਉਹ ਮੈਸੇਜ ਵੀ ਨਹੀਂ ਰਿਪਲਾਈ ਦੇ ਰਹੇ।
ਕਈਆਂ ਨੇ ਤਾਂ ਰਿਪਲਾਈ ਨਹੀਂ ਦਿੱਤੇ, ਬਟ ਸਾਡੇ ਜਿਹੜੇ ਅਸੀਂ ਨੰਬਰ ਲੈ ਲੈ
ਮੈਂ ਤਾਂ ਪਾਲ ਕਰੋੜ ਭਾਜੀ ਨੂੰ ਵੀ ਮੈਸੇਜ ਕੀ ਫੋਨ ਕੀਤਾ ਸੀ। ਪਾਲ ਭਾਜੀ ਕਹਿੰਦਾ ਵੀ ਹਾਲੇ ਰਹਿਣ ਦੇ, ਵੀ ਹਫਤਾ 10 ਦਿਨ ਰੁਕ ਜਾ, ਵੀ ਜਦੋਂ ਮੈਂ ਤੇਰਾ ਇੱਥੇ ਲਿਖ ਲੈਣਾ, ਵੀ ਨੋਟ ਕਰ ਲੈ, ਵੀ ਜਦੋਂ ਲੋੜ ਹੋਈ ਤਾਂ ਫੋਨ ਕਰ ਦਾਂਗੇ, ਤਾਂ ਆ ਜਾਓ। ਕਹਿੰਦਾ ਉਦਾਂ ਤਾਂ ਕਹਿੰਦਾ ਕੋਈ ਜ਼ਰੂਰਤ ਨਹੀਂ ਹੈਗੀ, ਵਾਧੂ ਸਮਾਨ ਪਿਆ ਕਹਿੰਦਾ,
ਹਾਂ, ਤੇ ਹੁਣ
ਸਮਾਨ ਤਾਂ ਰੁਲਦਾ ਬਹੁਤ।
ਰੁਲਦਾ ਪਿਆ।
ਅਸੀਂ ਬਹੁਤ ਜਣਿਆਂ ਨੂੰ ਫੋਨ ਕੀਤੇ, ਕਹਿੰਦੇ ਹਜੇ ਨਾ, ਉਹ ਸਮਾਨ ਬਹੁਤ ਜ਼ਿਆਦਾ ਰੁਲ ਰਿਹਾ ਤੇ ਉਹਨਾਂ ਤੱਕ ਪਹੁੰਚ ਨਹੀਂ ਰਿਹਾ ਹੈਗਾ ਅੱਗੇ। ਤੇ ਇਸ ਕਰਕੇ ਅਸੀਂ ਸੋਚਿਆ ਚੱਲ ਜਦੋਂ ਪਾਣੀ ਉਤਰੂਗਾ ਉਦੋਂ ਜ਼ਿਆਦਾ ਜ਼ਰੂਰਤ ਹੋਣੀ ਆ ਨਾ, ਚੱਲ ਹੁਣ ਤਾਂ ਬਹੁਤ ਜਣੇ ਸੇਵਾ ਕਰਨ ਜਾ ਰਹੇ ਆ, ਫਿਰ ਅਸੀਂ ਰੁਕ ਕੇ ਚੱਲ ਜਾਂਗੇ। ਤੇ ਕੁਝ ਭੈਣਾਂ ਨੇ ਸਮਾਨ ਲੈਣਾ ਸੀ, ਕਹਿੰਦੇ ਚਲੋ ਕੋਈ ਨਹੀਂ, ਤੁਸੀਂ ਸਮਾਨ ਲੈ ਆਇਓ, ਮੈਨੂੰ ਉੱਥੇ ਜਾ ਕੇ ਗੱਲ ਕਰਾ ਦਿਓ, ਮੈਂ ਡਾਇਰੈਕਟ ਹੀ ਪੇਮੈਂਟ ਕਰ ਦੂੰਗਾ। ਤੇ ਕੋਸ਼ਿਸ਼ ਤਾਂ ਪੂਰੀ ਕਰ ਰਹੇ ਹਾਂ, ਜਿੰਨੀ ਜੋਗਿਆਂ ਦੀ ਜ਼ਰੂਰ ਹੈਲਪ ਕਰਾਂਗੇ, ਹਾਂ ਨਾ ਮੰਮੀ?
ਹਾਂ, ਜੇ ਲਾਗੇ ਦੇ ਹੁੰਦੇ ਫਿਰ ਤਾਂ ਮੂੰਹ ਚੱਕ ਕੇ ਵਗ ਜਾਂਦੇ, ਹੁਣ ਇਹਦਾ ਦੂਰ ਆ
ਫੇਰ ਤਾਂ ਵਗ ਜਾਂਦੇ, ਹੁਣ ਨਾ ਤਾਂ ਕਿਸੇ ਨੂੰ ਜਾਣ ਦਿਆਂ।
ਇੱਕ ਸਾਨੂੰ ਨਾ ਆਪਾਂ ਸੰਗਰੂਰ ਤੋਂ ਏਰੀਆ ਬਹੁਤ ਜ਼ਿਆਦਾ ਦੂਰ ਆ, ਤੇ ਅਸੀਂ ਉਧਰਲੇ
ਹੁਣ ਮੂਹਰੇ।
ਰਾਹਾਂ ਦਾ ਵੀ ਨਹੀਂ ਪਤਾ।
ਏਰੀਆ ਵਾਲਿਆਂ ਨੂੰ ਬਹੁਤ ਜਾਣਿਆਂ ਨੂੰ ਮੈਸੇਜ ਕੀਤੇ, ਬਟ ਸਾਨੂੰ ਕੋਈ ਗਾਈਡ ਹੀ ਨਹੀਂ ਕਰ।
ਤੁਸੀਂ ਯਕੀਨ ਨਹੀਂ ਕਰਨਾ, ਦੇਖੋ ਮੋਬਾਈਲ ਭਰਿਆ ਪਿਆ ਮੇਰਾ,
ਇਹ ਤਾਂ ਵਿਚਾਰੇ ਕਦੋਂ ਦੇ ਲੱਗੇ, ਕਦੀ ਕਿਸੇ
ਆਹ ਦੇਖੋ।
ਕੱਲ ਦੀ ਲੱਗਿਆ ਪਿਆ ਤਾਂ।
ਨੂੰ ਮੈਸੇਜ।
ਇੱਕ ਘਰ ਨੂੰ ਰਾਸ਼ਨ ਚਾਹੀਦਾ ਸੀਗਾ, ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਉੱਥੇ ਜਾ ਕੇ ਮੇਰੀ ਗੱਲ ਕਰਾ ਦਿਓ, ਹੁਣ ਰਾਸ਼ਨ ਲੈਣ ਗਏ ਨੇ।
ਚਲ
ਆ ਹੁਣ ਫੋਨ ਤੇ
ਹੋਰ ਚਲੋ ਕੋਈ ਗੱਲ ਨਹੀਂ।
ਚੱਲ ਆਪਾਂ ਤਾਂ ਐਂ ਕਹਿਣਾ ਵੀ ਕੋਈ ਵਿਚਾਰਾ ਭੁੱਖਾ ਨਾ ਹੋਵੇ ਹਨਾ।
ਹਾਂ, ਕਿ ਜਿੰਨੇ ਕੁ ਜੋਗੇ ਆ ਉਨੀ ਤਾਂ।
ਹਾਂ, ਜਿੰਨੇ ਕੁ ਜੋਗਰਿਆਂ ਕੋਈ ਹੈਲਪ ਕਰੋ।
ਉਹ ਆਪ ਦਾ ਬਥੇਰਾ ਟਾਈਮ ਕੱਢਿਆ ਭੁੱਖੇ ਰਹਿ ਰਹਿ ਕੇ।
ਹਾਂ, ਪਰ ਪਰਮਾਤਮਾ ਕਿਸੇ ਨੂੰ ਮੌਕਾ ਨਾ ਇਹੋ ਜਿਹਾ ਦੇਵੇ।
ਹੈਲੋ, ਇੱਕ ਮਿੰਟ।
ਉਹੀ ਤਾਂ ਔਖਾ ਹੋਇਆ ਪਿਆ।
ਔਖਾ ਬਹੁਤ ਆ, ਬਹੁਤ ਔਖਾ। ਕਿਸੇ ਮੂਹਰੇ ਹੱਥ ਅੱਡਣੇ ਕਿਹੜਾ ਸੌਖੇ ਨੇ ਬਈ।
ਉਹੀ ਤਾਂ ਕਿੰਨਾ ਕਈ ਨਿਆਣੇ ਇੰਨੇ ਛੋਟੇ ਛੋਟੇ ਆ।
ਪਰਮਾਤਮਾ ਨੇ। ਹਾਂ, ਲੈ ਕਿਸੇ ਦਾ 2 ਮਹੀਨਿਆਂ ਦਾ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ, ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੋ ਗਿਆ।
ਉਹੀ ਤਾਂ ਹੈ।
ਉਹਨੂੰ ਮਹਾਰਾਜ ਇਹੋ ਜਿਹਾ ਕਿਸੇ ਤੇ ਵਕਤ ਪਾ ਦੇ।
ਪਸ਼ੂਆਂ ਦਾ ਕਿੰਨਾ ਔਖਾ, ਡੰਗਰਾਂ ਨੂੰ ਤਾਂ ਵਿਚਾਰਿਆਂ ਨੂੰ ਤਾਂ ਮਿਲ ਹੀ ਨਹੀਂ ਰਿਹਾ ਕੁਝ ਕਈ ਜਗ੍ਹਾ।
ਜਾਈ ਜਾਂਦੇ ਨੇ,
ਉਹ ਜੇ ਹੁਣ ਆਪਣੇ ਹਰਾ ਚਾਰਾ ਹੁੰਦਾ ਮੈਂ ਉਹ ਕਰ ਦੇਣਾ ਸੀ।
ਸਾਡੇ ਤਾਂ ਆਪ ਨਹੀਂ ਹੈਗਾ।
ਜਾਈ ਜਾਂਦੇ ਨੇ। ਚਾਰ ਵੀ ਨਹੀਂ ਮਿਲ ਰਿਹਾ,
ਹੈਲੋ,
ਹਾਂ, ਤਰਪਾਲਾਂ ਦਾ ਵੀ ਅਸੀਂ ਪਤਾ ਕਰ
ਚਾਰ ਵੀ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਵੀਰੇ,
ਰਹੇ ਹਾਂ, ਤਰਪਾਲਾਂ ਵੀ ਨਹੀਂ ਮਿਲ ਰਹੀਆਂ ਕਈ ਜਗ੍ਹਾ।
ਤਰਪਾਲਾਂ ਫਿਰ ਹੁਣ ਲੋਕਾਂ ਨੇ ਸਭ
ਇੱਕ ਮਿੰਟ ਵੀਰੇ, ਮੈਂ ਦੇਖਦਾ।
ਕੀ ਬਣੇ। ਸਾਰਾ ਜਿੰਨੇ ਕੁ ਜੋਗਰਾ ਭਾਈ ਵਿਚਾਰਿਆਂ ਦਾ ਆਰਾ ਨਾਰੀ ਹੁੰਦਾ, ਜਿੰਨੀ ਕੁ ਸਪੋਰਟ।
ਹਮ।
10 ਕਿਲੋ ਚੀਨੀ, 2 ਚਾਹ ਪੱਤੀ।
ਪਹਿਲਾਂ ਵੀ ਸਾਡੇ ਅੰਦਰ ਹੀ ਹੁੰਦਾ ਸੀ।
ਉੱਥੇ ਉਹ
ਪਹਿਲਾਂ ਇਹ ਸਾਡੀ ਰਸੋਈ ਹੁੰਦੀ ਸੀ, ਇੱਥੇ ਕੰਧ ਹੁੰਦੀ ਸੀ, ਕੰਧ ਫਿਰ ਚੱਕਤੀ, ਸੋਫੇ ਰੱਖਣ ਨੂੰ ਜਗ੍ਹਾ ਨਹੀਂ ਸੀ, ਆਪਾਂ ਸੋਫੇ ਇੱਧਰ ਰੱਖ ਲਏ।
ਪ੍ਰੋਫਾਈਲ 'ਚ ਨਹੀਂ ਪ੍ਰੋਫਾਈਲ।
ਸੋਫਿਆਂ ਤੋਂ ਬਾਅਦ ਬੁਟੀਕ ਬਣ ਗਿਆ। ਹੁਣ ਫੇਰ ਉਹ ਵਾਲੀ ਜਗ੍ਹਾ ਤੇ ਰਸੋਈ ਆ ਗਈ ਹੈ ਨਾ। ਬਾਹਰ ਤਾਂ ਔਖਾ।
ਫਿਰ ਆਇਆ ਜਾਂ ਕਣੀਆਂ ਆ ਜਾਂਦੀਆਂ ਨੇ ਨਾ, ਨਾ ਤਾਂ ਕੱਪੜੇ ਭਿੱਜ ਜਾਂਦੇ ਨੇ, ਫਿਰ ਜਦ ਰੋਟੀ ਚੱਕ ਕੇ ਲਿਆਉਣਾ ਫਿਰ। ਹੁਣ ਇੱਥੇ ਚੱਲ ਜਿਹੜੀ ਰੋਟੀ ਖਾਣੀ ਆ ਦੋ ਦੋ ਇੱਥੇ ਹੀ ਬੈਠ ਕੇ।
ਗੈਸ 'ਚ ਵੀ ਪਾਣੀ ਪੈ ਗਿਆ, ਚੱਲਦੇ ਵੀ ਨਹੀਂ ਸਹੀ ਤਰ੍ਹਾਂ।
ਪਾਣੀ ਪੈ ਗਿਆ ਵਿੱਚ ਇਹਦੇ।
ਮੈਂ ਕਿਹਾ ਸਹੀ ਤਰ੍ਹਾਂ ਚੱਲਦੇ ਨਹੀਂ ਹੈਗੇ ਇਹ।
ਉਹ ਬਾਹਰੇ ਉਹ ਹੋ ਜਾਂਦਾ ਬਾਸੜ ਨਾਲ ਉਹ ਭਿੱਜ ਜਾਂਦਾ, ਪਾਣੀ ਪੈ ਜਾਂਦਾ ਉੱਤੇ, ਫਿਰ ਇਹਨਾਂ 'ਚ ਪਾਣੀ ਖੜ ਜਾਂਦਾ ਮੂਹਰੇ ਜਿੱਥੋਂ ਗੈਸ ਆਉਂਦਾ।
ਪਾਣੀ 'ਚ। ਸ਼ਾਮ ਨੂੰ ਅਸੀਂ ਰੋਟੀ ਖਾਂਦੇ ਨਹੀਂ ਹੈਗੇ।
ਹਾਂ ਬਸ।
ਸੱਗੂ ਵੀਰ ਨੂੰ ਤਾਂ ਪਾਤੀ ਹੈ। ਹੁਣ ਪਾਈ ਨਹੀਂ ਤੁਸੀਂ?
ਵੀਰੂ ਨੇ ਖਾ ਲਈ ਰੋਟੀ? ਪਾਈ ਦੀ ਮੈਂ ਰੋਟੀ ਖਾ ਲਈ ਤੀ।
ਉਹ ਤਾਂ ਬਾਹਰ ਹੀ ਪਾਈ, ਬਾਹਰਲੀ ਵੀ ਨਹੀਂ ਖਾਧੀ ਉਹਨਾਂ ਨੇ।
ਖਾਧੀ ਨਹੀਂ ਸਵੇਰੇ ਇਹਨਾਂ ਨੂੰ?
ਇਹ ਅੱਜ ਸਵੇਰ ਦੇ ਬਾਹਰੇ ਕੱਢੇ ਹੋਏ ਨੇ, ਤਾਂ ਹੀ ਨਹੀਂ ਮੈਨੂੰ ਲੱਗਦਾ ਇਹਨਾਂ ਨੇ ਰੋਟੀ ਖਾਧੀ ਨਹੀਂ, ਐਂ ਲੱਗਦਾ ਮੈਨੂੰ।
ਤਾਂ ਨਹੀਂ ਖਾਧੀ ਕਿ ਸਾਨੂੰ ਬਾਹਰ ਕੱਢਤਾ।
ਠੀਕ ਹੈ, ਰੋ ਰੋ ਬੁਰਾ ਹਾਲ ਹੋ ਗਿਆ ਇਹਨਾਂ ਦਾ।
ਅੰਦਰ ਵੀ ਜਗ੍ਹਾ ਨਹੀਂ ਸੀ, ਔਖਾ ਹੋ ਜਾਂਦਾ।
ਇਹ ਪਤਾ ਕੀ ਆ, ਹੁਣ ਇਹ ਗਿੱਜੇ ਹੋਏ ਨੇ ਅੰਦਰ, ਨਾ ਤਾਂ ਇਹ ਬਾਹਰੇ ਟਿਕ।
ਸੋ ਗੁੱਡ ਮਾਰਨਿੰਗ ਐਵਰੀਵਨ, ਕੀ ਹਾਲ ਚਾਲ ਸਾਰਿਆਂ ਦਾ? ਤੇ ਦਿਨੇ ਤਾਂ ਕੱਲ ਬਾਰਿਸ਼ ਠੀਕ ਹੋਈ, ਬਟ ਰਾਤੀ ਇੰਨੀ ਜ਼ਿਆਦਾ ਬਾਰਿਸ਼ ਹੋਈ, ਲਾਈਟ ਵੀ ਗਈ ਹੋਈ ਆ, ਨਾ ਲਾਈਟ ਹੈਗੀ ਆ। ਬਾਰਿਸ਼ ਕਰਕੇ ਬਹੁਤ ਜ਼ਿਆਦਾ ਔਖਾ ਹੋ ਰਿਹਾ। ਪਹਿਲਾਂ ਸਾਡਾ ਪਿਛਲਾ ਕਮਰਾ ਘੱਟ ਚੋਰਿਆ ਸੀ, ਹੁਣ ਤਾਂ ਬਹੁਤ ਚੋਰਿਆ ਨਾ।
ਬਾਹਲਾ ਪੇਟੀ ਤੇ ਤਲ ਤਲ ਇਧਰਲਾ ਵੀ ਚੋਂਦਾ ਸੀ।
ਉਹ ਦੂਸਰਾ ਦੇਖੀ ਕਿੰਨੀ ਸਾਰੀ ਪੇਟੀ ਭਰੀ ਪਈ ਆ ਉਧਰੋਂ, ਹੁਣ ਜ਼ਿਆਦਾ ਚੋਰਿਆ ਕੰਧਾਂ ਚੋਂ ਵੀ।
ਉਹਨੂੰ ਆ ਫੋਨ ਕਰ ਤੇਰੇ ਡੈਡੀ ਨੂੰ, ਕਹੇ ਆ ਕੇ ਉਹ ਕਰ ਲੋਟ।
ਕੰਧਾਂ ਚੋਂ ਵੀ ਇੰਨਾ ਪਾਣੀ ਸਿਮ ਰਿਹਾ ਨਾ। ਤੇ ਜਿਹੜਾ ਦੂਸਰਾ, ਵੈਸੇ ਆਪਾਂ ਤਰਪਾਲ ਪਾਇਆ ਸੀ, ਜਿਹੜਾ ਦੂਸਰਾ ਰੂਮ ਆ ਉੱਤੇ ਵੀ ਰਾਤੀ ਇੰਨਾ ਪਾਣੀ ਚੋ ਰਿਹਾ ਸੀ।
ਪੇਟੀ ਤੇ ਤਾਂ ਤਲ ਤਲ ਡਿੱਗ ਰਿਹਾ। ਆ ਉਰਲਾ ਵੀ ਚੋ ਗਿਆ, ਪਤਾ ਹੀ ਨਹੀਂ ਕੀ ਰਿਹਾ।
ਤੇ ਮੀਂਹ ਦਾ ਪਤਾ ਨਾ ਲੱਗਦਾ ਕਿਹੜੇ ਵੇਲੇ ਆ ਜੇ। ਇੰਨੇ ਕੱਪੜੇ ਧੋਤੇ ਪਏ ਸਾਰੇ ਵਿਚਾਰੇ ਅੰਦਰ ਟੰਗੇ ਪਏ ਸੀ। ਗੈਸ ਉਹ ਸਾਡੇ ਅੰਦਰ ਆ, ਬਾਹਰ ਤਾਂ ਮੀਂਹ ਆ ਜਾਂਦਾ, ਕੁਛ ਪਤਾ ਨਹੀਂ ਲੱਗਦਾ ਮੀਂਹ ਦਾ। ਕੱਪੜੇ ਕੱਪੜੇ ਹੋਏ ਸੁੱਕ ਜਾਣ, ਸੁੱਕਦੇ ਨਹੀਂ ਪਏ ਕੱਪੜੇ ਵੀ। ਪਹਿਲਾਂ ਤਾਂ ਉਧਰੋਂ ਚੋਰਿਆ ਸੀ, ਹੁਣ ਪੂਰੀ ਕੰਧ ਉਹ ਤੇੜ ਜਿਹੀ ਵੀ ਆ ਗਈ, ਉਹ ਇੱਟਾਂ ਹਨਾ ਕਿੰਨੀ ਤੇੜ ਆ ਗਈ, ਉੱਪਰੋਂ ਕਲਰ ਵੀ ਉਤਰ ਗਿਆ, ਉਹ ਉੱਥੇ ਤੱਕ ਹੋ ਗਿਆ ਸਾਰਾ। ਇੰਨਾ ਪਤਾ ਨਹੀਂ ਇਹਦਾ ਡਰ ਹੀ ਲੱਗਦਾ। ਇੱਕ ਇਹ ਹੋ ਗਿਆ, ਇੱਕ ਉਹ ਇੱਧਰੋਂ ਵੀ ਦੋ ਤਿੰਨ ਸਾਈਡ ਤੋਂ ਇੰਨਾ ਜ਼ਿਆਦਾ। ਕੱਲ੍ਹ ਉੱਥੇ ਰਾਤੀ ਗੱਦੇ ਗੁੱਦੇ ਚੱਕਦੇ ਸੀ ਮੰਮੀ ਨੇ, ਇੱਧਰੋਂ ਵੀ ਇੰਨਾ ਜ਼ਿਆਦਾ ਚੋ ਰਿਹਾ ਸੀ। ਮੀਂਹ ਪੈ ਰਿਹਾ, ਮੀਂਹ 'ਚ ਔਖਾ ਹੀ ਆ ਸਾਰਿਆਂ ਦਾ। ਚਲੋ ਹੁਣ ਥੋੜਾ ਦਿਨ ਪੱਧਰਾ ਹੋਇਆ, ਰਾਤੀ ਤਾਂ ਜ਼ਿਆਦਾ ਬਾਰਿਸ਼ ਲੱਗੀ ਸੀ। ਤੇ ਹੁਣ ਅਸੀਂ ਹਾਂ ਤੜਕੇ ਹੀ ਹਟਿਆ, ਬਹੁਤ ਜ਼ਿਆਦਾ ਪੈ ਰਿਹਾ ਸੀ।
5 ਵਜੇ ਹਟਿਆ।
ਕਿਚਨ ਦਾ ਇਹ ਹਿਸਾਬ ਹੋ ਜਾਂਦਾ, ਇੰਦਾ ਹੋ ਜਾਂਦਾ ਫਿਰ ਸਾਰਾ ਕਾਲਾ ਕਾਲਾ। ਫਿਰ
ਮੈਂ ਦੋ ਤਿੰਨ ਵਾਰੀ ਸਾਫ਼ ਕਰਤੀ ਆ ਮੈਂ।
ਉਹਨੇ ਦਿਨ ਮੰਮੀ ਕਹਿੰਦੀ ਅੰਦਰ ਹੀ ਰੱਖ ਲੈਂਦੇ ਆ ਗੈਸ, ਬਾਹਰ ਹਵਾ ਵੀ ਚੱਲਦੀ, ਗੱਲ ਨਹੀਂ ਬਣਦੀ ਉਹ ਵਾਲੀ।
ਆਹ ਡਿੱਗੀ ਜਾਂਦਾ ਉੱਤੇ।
ਕਾਲਾ ਕਾਲਾ ਇਹ ਡਿੱਗ ਜਾਂਦਾ ਫਿਰ।
ਚਲੋ ਹੁਣ ਮੈਂ ਲਗਾ ਦੇਵਾਂ ਤੜਕਾ, ਅੱਜ ਬਣਾਵਾਂਗੇ ਅਸੀਂ ਚਣੇ। ਇੱਕ ਇਹ ਪਤੰਦਰ ਇਹਨਾਂ ਦੋਨਾਂ ਨੂੰ ਬਾਹਰ ਕੱਢ ਦਿੰਦੇ ਆ, ਬਾਹਰ ਟਿਕਦੇ ਨਹੀਂ ਹੈਗੇ, ਜੇ ਅੰਦਰ ਅੰਦਰ ਜਾ ਕੇ ਸੌਂਦੇ। ਅੱਜ ਤਾਂ ਚੱਲ ਬਾਹਰ ਵੀ ਸੁੱਤਾ ਪਿਆ। ਇਹਨਾਂ ਨੂੰ ਜੇ ਆਦਤ ਜੀ ਨਹੀਂ ਹੈਗੀ। ਰੋਟੀ ਬਣਾ ਕੇ ਅਸੀਂ ਖਾ ਲਈ ਸੀ। ਸ਼ੁਕਰ ਆ ਬਾਬਾ ਜੀ ਦਾ, ਅੱਜ ਇੰਨੇ ਦਿਨਾਂ ਬਾਅਦ ਧੁੱਪ ਨਿਕਲੀ ਆ ਤੇ ਇਸ ਕਰਕੇ ਅਸੀਂ ਸਾਰਾ ਸਮਾਨ ਬਾਹਰ ਕੱਢ ਕੇ ਰੱਖਤਾ। ਇੱਧਰ ਕੁਰਸੀਆਂ ਤੇ ਕੱਪੜੇ ਪਾਏ ਪਏ ਆ। ਹੋਰ ਅੰਦਰ ਵੀ ਇੰਨਾ ਜ਼ਿਆਦਾ ਖਲਾਰਾ ਪਿਆ। ਇਹ ਕਿੱਥੇ ਪਾਉਣਾ? ਉੱਪਰੋਂ ਜਿਹੜਾ ਚੋ ਰਿਹਾ, ਹੁਣ ਉੱਤੇ ਡੈਡੀ ਨੇ ਪਾਉਣਾ ਸੀਮਟ। ਕਿੱਥੋਂ ਚੜ੍ਹਨਾ, ਆਪਣੇ ਪੌੜੀ ਤੋਂ? ਚਲੋ ਹੁਣ ਉੱਪਰ ਸੀਮਟ ਪਾ ਕੇ ਆਈਏ। ਸ਼ਾਮ ਤੱਕ ਧੁੱਪ ਨਿਕਲ ਗਈ ਫੇਰ ਤਾਂ ਟਿਕ ਜੂ।
ਨਾ, ਘੰਟੇ ਚ ਇਹਦਾ ਤਾਂ ਘੰਟਾ ਕੁ ਲੰਘ ਗਿਆ, ਸੁੱਕ ਗਿਆ।
ਵਧੀਆ ਜੀ ਧੁੱਪ ਨਿਕਲ ਆਵੇ ਨਾ।
ਜਿਹੜੀ ਉਧਰ ਆਈ ਸੀ ਨਾ ਜਿੱਥੇ, ਉੱਥੇ ਵੀ ਨਹੀਂ ਤੁਸੀਂ ਲਾਇਆ ਸੀਮੈਂਟ।
ਜਾ
ਉਹ ਮੋਰੀ ਵਿੱਚ ਦੀ ਕਰਕੇ ਤਾਂ ਹੀ ਗਾਰ ਆ ਰਿਹਾ।
ਪਿਛਲੇ ਕਮਰੇ ਦਾ ਜ਼ਿਆਦਾ, ਉਹ ਤਾਂ ਉਧਰ ਜ਼ਿਆਦਾ ਚੋ ਰਿਹਾ।
ਉਧਰ ਤਰਪਾਲ ਵੀ ਨਹੀਂ ਦੇਖੀ ਇਹਨੇ ਤਾਂ ਵੀ, ਤਰਪਾਲ ਦਾ ਦੇਖ ਲਾ ਮਾੜਾ।
ਡੈਡੀ ਲੱਗੇ ਆ ਸੀਮਟ ਲਾਉਣ ਤੇ ਸਾਨੂੰ ਕਾਂਡੀ ਲੱਭੀ ਨਹੀਂ ਹੈਗੀ। ਹੁਣ ਇੱਧਰ ਚਮਚੇ ਨਾਲ ਕੰਮ ਚੱਲ ਰਿਹਾ। ਅੱਛਾ, ਇਹਨਾਂ ਦਾ ਨਹੀਂ ਪਾਣੀ ਵੜ ਜਾਂਦਾ, ਉਹ ਬਾਅਦ ਵਿੱਚ ਥੱਲੇ ਨਿਕਲਦਾ।
ਉਹ ਫਿਰ ਛੇਮੀ ਜਾਂਦਾ ਧੁੱਪ ਚੜ ਜਾਂਦਾ।
ਹਾਂ, ਜ਼ਿਆਦਾ ਤਾਂ ਉੱਧਰ ਆ। ਜੇ ਧੁੱਪ ਲੱਗ ਗਈ ਘੰਟਾ ਕੁ ਵਧੀਆ ਜੀ, ਤੇ ਥੱਲੇ ਵੀ ਕਮਰੇ ਸੁੱਕ ਜੂਗਾ ਨਾ।
ਆਪੇ ਸੁੱਕ ਜੂ ਸਾਰੀ।
ਉਧਰਲੀ ਕੰਧ ਤਾਂ ਅੱਧੀ ਗਿੱਲੀ ਹੋਈ ਪਈ ਆ, ਉੱਪਰੋਂ ਵੀ ਛੱਤ। ਕਿੰਨੀਆਂ ਬਿਰਲਾ। ਉਧਰ ਮੰਮੀ ਥੱਲੇ ਕਰੀ। ਕੀ ਹੋ ਗਿਆ? ਉਹ ਦੇਖੋ, ਅੱਜ ਕਿੰਨੇ ਦਿਨਾਂ ਬਾਅਦ ਕੋਠੇ ਚੜ੍ਹੇ ਆ, ਡੈਡੀ ਵੀ ਉਦੋਂ ਚੜ੍ਹੇ ਸੀ। ਕੀ ਚਾਹੀਦਾ? ਸਾਡੇ ਜਾਸੂਸ, ਜਦੋਂ ਕੁਛ ਹੁੰਦਾ ਸਾਨੂੰ ਤਾਂ ਪਤਾ ਨਹੀਂ ਲੱਗਦਾ ਇਹਨਾਂ, ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ। ਵੀਰੂ ਤਾਰੇ ਦਾ, ਵੀਰੂ ਹੈਲੋ। ਜਿੰਨੇ ਵੀ ਕੱਪੜੇ ਸੀ ਨਾ, ਆਪਾਂ ਸਾਰੇ ਬਸ ਮੰਜੇ ਰੱਖ ਕੇ ਬਾਹਰ ਧੁੱਪੇ ਸੁੱਕਣੇ ਪਾਏ ਪਏ। ਧੁੱਪ ਨਿਕਲ ਗਈ ਆਵੇ ਹੁਣ। ਪਿੱਛੇ ਵੀ ਕਿੰਨਾ ਪਾਣੀ ਜਮ੍ਹਾਂ ਹੋਇਆ ਪਿਆ ਖੇਤਾਂ 'ਚ। ਇੱਧਰ ਪਿੱਛੇ ਵੀ ਹੈਗੀ ਥੋੜ੍ਹੀ ਜਿਹੀ ਜਗ੍ਹਾ ਆਪਣੀ, ਉੱਥੇ ਅਸੀਂ ਬਾਲਣ ਰੱਖਿਆ। ਕਿੱਥੋਂ ਚੋ ਰਿਹਾ ਏਸੀ ਵਾਲਾ?
ਇੱਧਰ ਤਾਂ ਪੱਧਰਾ ਪਿਆ ਸਾਰਾ, ਉੱਪਰੋਂ ਤਾਂ ਸਾਫ਼ ਪਿਆ ਸਾਰਾ।
ਫਿਰ ਆ ਚੋਈ ਕਾਹਤੋਂ ਜਾਂਦਾ?
ਉਹ ਵਿੱਚ ਵਿੱਚ ਨਾ ਜਿਹੜੀਆਂ ਟੈਲਾਂ ਲੱਗੀਆਂ, ਉਹਦੇ ਵਿੱਚ ਵਿੱਚ ਤਰੇੜਾਂ ਆਈਆਂ, ਉਹਦੇ ਵਿੱਚੋਂ ਪਾਣੀ ਜਾਂਦਾ।
ਹਾਂ, ਆਹ ਨੇ ਕੀੜੀਆਂ, ਕੀੜੀਆਂ ਕਰਕੇ ਆ।
ਕੀੜੀਆਂ ਕਰਕੇ ਫਿਰ ਤਾਂ ਆਪਣੇ ਉੱਧਰ ਖੇਤ ਵੀ ਭਰੇ ਹੋਣੇ,
ਹਾਂ, ਕੀੜੀਆਂ ਕਰਕੇ ਹੋਰ ਸਾਰੇ ਪਾਣੀ ਪਾਣੀ ਫਿਰਦਾ।
ਉਹ ਵਾਲਾ ਖੇਤ ਵੀ ਭਰਿਆ ਹੋਣਾ ਆਪਣਾ ਇੱਧਰ
ਉਹ ਵੀ ਡੱਕਿਆ ਪਿਆ।
ਡੱਕੇ ਹੋਏ।
ਜਾ ਕੇ ਆਉਣਾ ਉਧਰ ਵੀ ਗੇੜਾ ਮਾਰ।
ਇਹ ਅੰਦਰ ਜਾਣ ਦੀ ਤਿਆਰੀ ਕਰ ਰਹੀ ਆ, ਅੰਦਰ ਨਹੀਂ ਆਣਾ ਸੱਗੂ, ਬਾਹਰ ਹੈ ਹਜੇ।
ਆ ਜਾ, ਨਹੀਂ ਜਾ ਆਉਂਦੇ।
ਅੰਦਰ ਪੋਚੇ ਲਾਏ ਪਏ, ਅੰਦਰ ਸੁੱਕ ਜੂਗਾ।
ਆ ਜਾ ਤੈਨੇ ਅੰਦਰ ਸੁੱਕ ਜੂ ਨਾਲੇ।
ਚਲੋ ਫਿਰ ਹੁਣ ਅਸੀਂ ਉੱਧਰ ਜਾ ਕੇ ਆਈਏ ਖੇਤਾਂ 'ਚ ਆਪਣੇ। ਧੁੱਪ ਲੱਗ ਜੇ ਬਾਬਾ ਜੀ ਚੰਗੀ ਤਰ੍ਹਾਂ। ਲੈ ਸਾਡੇ ਨਾਲੋਂ ਜ਼ਿਆਦਾ ਕਾਹਲੀ ਤਾਂ ਇਹਨਾਂ ਨੂੰ ਆ। ਇੱਕ ਪੰਗਾ ਇਹ ਜੇ ਇਹਨਾਂ ਨੂੰ ਬਾਹਰ ਬਿਠਾ ਕੇ ਰੋਟੀ ਨਹੀਂ ਖਾਂਦੇ, ਜ਼ਿਆਦਾ ਦੁਖੀ ਕੀਤਾ ਪਿਆ ਇਹਨਾਂ ਨੇ ਤਾਂ ਸਾਨੂੰ। ਨੁਕਸਾਨ ਤੇ ਨੁਕਸਾਨ ਹੁੰਦਾ ਹੀ ਰਹਿੰਦਾ। ਇੱਧਰ ਤਾਂ ਆਪ ਸਾਰਾ ਪਾਣੀ ਨਾਲ ਭਰਿਆ ਪਿਆ।
ਹੋਰ
ਉੱਪਰੋਂ ਸਾਡੀ ਜੀਰੀ ਥੋੜੀ ਜਿਹੀ ਖਰਾਬ ਹੋਈ ਹੈ,
ਹੋਰ ਉਹ ਦੇਖ ਕੰਧ ਡਿੱਗ ਗਈ ਕਮਾਲ।
ਕੰਧ ਡਿੱਗੀ ਉੱਧਰ ਗੁਆਂਢੀਆਂ ਦੀ ਜੀਰੀ ਉੱਪਰ, ਕਿੰਨੀ ਜੀਰੀ ਥੱਲੇ ਆ ਗਈ
ਉਹ ਦੇਖ ਖਾਸੀ ਉਹ ਹੋ ਗਈ, ਖਾਸੀ ਇੱਧਰੋਂ ਵੀ ਉਧਰੋਂ ਮਗਰੋਂ ਵੀ ਖਾਸੀ ਜੀਰੀ ਦੱਬ ਗਈ।
ਹੈ।
ਉਹ ਦੇਖ, ਉਹ ਦੇ ਕਿੰਨੇ ਬੂਝੇ
ਉਹੀ ਤਾਂ ਹੈ, ਕਿੰਨੀ ਜੀਰੀ ਉਹਦੇ ਥੱਲੇ ਆ ਗਈ।
ਲੈ ਹੁਣ ਦਾ ਗਰੀਬ ਦੇ ਗਰੀਬੀ ਭਾਗ। ਪਾਣੀ ਪਾਣੀ ਫਿਰਦਾ ਪਤਾ
ਆਣਾ ਪਾਣੀ ਨਿਕਲੂਗਾ ਕਿੱਧਰ ਨੂੰ ਸਾਰਾ ਕਿ ਸੁੱਕ ਜੂ?
ਬਸ ਇਹ ਹੁਣ ਆਈ ਸੁੱਕ ਜੂਗਾ, ਸੋਕ ਜੂਗਾ ਹੁਣ। ਉਹ ਤਾਂ ਇੱਧਰ
ਆਪਣੀ ਜੀਰੀ 'ਚ ਵੀ ਬਹੁਤ ਪਾਣੀ ਹੋਣਾ ਫੇਰ ਤਾਂ,
ਪਾਣੀ ਆ ਭਰੀ ਤਾਂ ਪਈ ਆ।
ਫੇਰ ਨਿਕਲਣਾ ਨਹੀਂ ਕਿਤੇ ਪਾਸੇ।
ਹੁਣ ਕਿਧਰ ਨਹੀਂ ਆ ਦੇ, ਪਰ ਇੱਧਰ ਨੂੰ ਨਿਕਲ ਰਿਹਾ ਹੁਣ ਤਾਂ ਬਾਹਰ ਨੂੰ ਸੜਕ ਕਨੀ ਜਾਈ ਜਾਂਦਾ ਪਾਣੀ ਤਾਂ ਇੱਧਰ ਗਾਹਾਂ ਦੀ ਗਾਹਾਂ।
ਇੱਧਰ ਸਾਰੇ ਖੇਤ ਭਰੇ ਪਏ।
ਦੇਖ ਅਮਰੂਦ ਇੰਨੇ ਲੱਗੇ ਪਏ ਨੇ।
ਉਹ ਤਾਂ ਡੈਡੀ ਨੇ ਵੱਢ ਲਿਆ ਨਾ, ਸਾਰਾ ਪੱਧਰਾ ਹੋ ਗਿਆ ਹੁਣ, ਕੱਖ ਸਾਰੇ ਵੱਢ ਲਏ, ਕਿਉਂਕਿ ਬਹੁਤ ਜ਼ਿਆਦਾ ਔਖਾ ਸੀ ਨਾ, ਜ਼ਿਆਦਾ ਮੀਂਹ ਪੈ ਰਿਹਾ ਸੀ, ਮੱਝਾਂ ਨੂੰ ਪਾਉਣ ਨੂੰ ਕੁਛ ਹੈ ਨਹੀਂ ਸੀ ਪੱਠੇ ਪੁੱਠੇ।
ਹਾਂ, ਹੁਣ ਤਾਂ ਆਹੀ ਰਹਿ ਗਿਆ ਇੱਧਰੋਂ। ਹੋਰ ਚੱਲ ਨਾਲੇ ਹੁਣ
ਫੇਰ ਆਹੀ ਕੰਮ ਆਏ ਸਾਡੇ ਔਖੇ ਟਾਈਮ, ਇੱਥੋਂ ਹੀ ਵੱਢ ਕੇ ਸਾਰੇ ਉਹ ਰਹਿ ਗਏ ਉੱਪਰੋਂ।
ਸੁੱਕੇ ਹੈ ਜੇ ਮੈਂ ਕਿਹਾ ਮਾੜਾ ਜਿਹਾ ਸੁੱਕ ਜੇ ਨਾ।
ਅਮਰੂਦ ਕੀ ਤੋੜਨੇ?
ਅਮਰੂਦ ਕਿਵੇਂ ਤੋੜਾਂਗੇ? ਮੇਰੇ ਤਾਂ ਪਹਿਲੀ ਪੈਰ ਖਰਾਬ ਹੋ ਬਾਈ।
ਚਲੋ ਚਲੀਏ ਫਿਰ, ਪਾਣੀ ਬਹੁਤ ਹੋਇਆ ਪਿਆ।
ਪਾਣੀ ਬਾਹਲਾ ਗੰਦਾ
ਤੇ ਸਵੇਰ ਦੀ ਲਾਈਟ ਨਹੀਂ ਹੈਗੀ ਸੀ, ਹੁਣ ਲਾਈਟ ਆ ਗਈ ਹੈ।
ਹੁਣ ਆਈ ਆ।
ਫਿਰ ਅਸੀਂ ਨਦਰ ਕੋਲ ਚੱਲ ਗਏ ਸੀ, ਨਦਰ ਇੱਥੇ ਹੈ, ਚਾਚੇ ਨਾਲ ਖੇਲਣ ਲੱਗੀ।
ਹੋਰ ਪਾਣੀ ਭਰ
ਤੇ ਹੁਣ ਅਸੀਂ ਚੱਲੇ ਹਾਂ ਘਰ।
ਚਾਚਾ ਤਾਂ ਇੱਥੇ ਗਰਾ ਲਾਈ ਜਾਂਦਾ।
ਹੈਂ,
ਗੋਹੇ ਦਾ ਚਾਚਾ ਤਾਂ ਇੱਥੇ ਗਰਾ ਲਾਈ ਜਾਂਦਾ।
ਉਹ ਇੱਧਰ ਤਾਂ ਸਾਰੇ ਪਾਣੀ ਪਾਣੀ।
ਹੁਣ ਕੀ ਕਰਿਆ ਜਾਵੇ ਹੁਣ ਪਾਣੀ ਤਾਂ ਇੰਨਾ
ਸਾਡੇ ਮੀਂਹ ਨਾਲ ਇੰਨਾ ਪਾਣੀ ਗੋਡੇ ਗੋਡੇ ਤੱਕ ਹੋਇਆ, ਜਿੱਥੇ ਪਾਣੀ ਆਇਆ ਹੋਊਗਾ ਉਹ ਵਿਚਾਰੇ ਕਿੰਨੇ ਗਿੱਲੇ ਹੋ ਗਏ ਹੋਣੇ। ਔਖਾ ਹੀ ਹੈ ਸਾਰੇ ਵੈਸੇ। ਚਲੋ ਹੁਣ ਅਸੀਂ ਚੱਲੀਏ ਘਰ, ਘਰ ਜਾ ਕੇ ਪਹਿਲਾਂ ਪਾਣੀ ਭਰੀਏ। ਇੱਧਰ ਮਿਲਾ ਨਦਰ ਨੂੰ, ਚਲੋ ਚਲੀਏ ਨਦਰ, ਚੱਲ ਚਲੀਏ। ਦੇਖੋ ਥੋੜਾ ਟਾਈਮ ਪਹਿਲਾਂ ਇਹ ਇੰਨੀਆਂ ਗੱਲਾਂ ਮਾਰੀ, ਸਿੱਧਾ ਸਾਡੇ ਕੋਲ ਆ ਰਹੀ ਸੀ, ਹੁਣ ਚਾਚੇ ਨੂੰ ਦੇਖ ਲਿਆ, ਹੁਣ ਨਹੀਂ ਆਉਂਦੀ। ਲੈ ਆਜੋ,
ਦੇਖ ਲੈ ਕਿੱਥੇ ਤੇਰੀ ਗੋਦੀ ਨਹੀਂ ਉਤਰਦੀ ਤੀ ਹਨਾ। ਦੇਖ ਹੁਣ ਤੈਨੂੰ ਚੱਕਦੇ ਨਹੀਂ ਅਸੀਂ, ਬਸ ਜਾ ਜਾ।
ਕਿੰਨੀ ਖਰਾਬ ਆ, ਹੁਣ ਮੈਂ ਚੱਕਦੀ ਨਹੀਂ ਤੈਨੂੰ।
ਅਸੀਂ ਨੀ ਚੱਕਦੇ, ਅਸੀਂ ਨੀ ਚੱਕਦੇ, ਅਸੀਂ ਨੀ ਚੱਕਦੇ ਨਾ, ਅਸੀਂ ਨੀ ਚੱਕਦੇ, ਚੱਕਦੇ ਨਹੀਂ, ਚੱਕਦੇ
ਨਹੀਂ ਅਸੀਂ ਨੀ ਦੇਖਦੀ ਨਾ, ਅਸੀਂ ਤੈਨੂੰ ਚੱਕਦੇ ਹੀ ਨਹੀਂ,
ਬਾਏ ਤਾਂ ਕਰ ਦੇ, ਬਾਏ ਤਾਂ ਕਰ,
ਨਹੀਂ।
ਅਸੀਂ ਤੈਨੂੰ ਚੱਕਦੇ ਹੀ ਨਹੀਂ।
ਬਾਏ ਤਾਂ ਕਰ ਦੇ,
ਦੇਖਦੀ ਐ ਮੰਮੀ ਵਾਲੀ। ਬਾਏ
ਬਾਏ ਤਾਂ ਕਰ ਦੇ, ਬਾਏ ਕਰ ਦੇ ਚੰਗਾ,
ਬਾਏ ਕਰ ਦੇ ਚੰਗਾ, ਬਾਏ ਕਰ, ਬਾਏ ਕਰ।
ਬਾਏ ਕਰ ਦੇ, ਬਾਏ।
ਬਾਏ ਤਾਂ ਕਰ ਦੇ, ਬਾਏ ਤਾਂ ਕਰ ਦੇ।
ਚੱਲ ਪਾਣੀ ਭਰ ਲਈਏ, ਬਾਅਦ ਚ ਆ ਜੀ, ਠੀਕ ਆ ਹੁਣ ਬਾਏ।
ਲਿਆਉਂਦੇ।
ਇਹ ਥੋੜਾ ਟਾਈਮ ਪਹਿਲਾਂ ਮੈਂ ਇਹਨਾਂ ਦੇ ਘਰ ਗਈ ਸੀ, ਇਹ ਮੇਰੇ ਕੋਲ ਇੰਨਾ ਖੇਲਣ ਲੱਗੀ, ਜਿੱਦੇ ਚਾਚੇ ਨੂੰ ਦੇਖ ਲਿਆ ਫੇਰ ਨਹੀਂ ਸਾਡੇ ਕੋਲ ਹੁੰਦੀ, ਫੇਰ ਨਹੀਂ ਜਾਂਦੀ।
ਚਲੋ ਫੇਰ ਨਹੀਂ ਜਾਂਦੀ। ਆ ਗਈ ਲਾਈਟ ਤਾਂ।
ਚਲੋ ਪਾਣੀ ਭਰ ਲਈ। ਜੇ ਧੁੱਪ ਨਿਕਲ ਆਈ ਆ, ਹੁਣ ਸਾਰੇ ਕੱਪੜੇ ਸੁੱਕ ਜੂਗੇ। ਲਾਈਟ ਆ ਗਈ ਆ, ਹੁਣ ਸਵੇਰ ਦਾ ਮੱਝਾਂ ਨੂੰ ਪਾਣੀ ਪਿਲਾਉਣਾ, ਨਲਾਉਣਾ ਨਹੀਂ ਪਈਆਂ। ਚਲੋ ਐ ਨਲਾ ਦਈਏ।